ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਆਪਾਂ ਪੰਜਾਬ ਜੀਕੇ ਦਾ ਇੱਕ ਨਵਾਂ ਲੈਕਚਰ। ਇਹ ਹੈਗੀ ਆ ਆਪਣੀ ਵੀਡੀਓ ਨੰਬਰ 10। ਇਹ ਵੀਡੀਓ ਦੇ ਨਾਲ ਰਾਜੇ ਆਪਣੇ ਘੱਟੋ ਘੱਟ ਐਂ ਸਮਝ ਲਓ ਕਿ ਪੰਜਾਬ ਜੀਕੇ ਦਾ ਆਪਣਾ 200 ਪਲੱਸ, ਆਪਣੇ ਘੱਟੋ ਘੱਟ 8 ਵੀਡੀਓ ਦੇ ਵਿੱਚ ਆਪਾਂ 200 ਕਵਰ, 250 ਪ੍ਰਸ਼ਨ ਆਪਣਾ ਜਿਹੜਾ MCQ ਹੈ, 250 MCQ ਹੈ ਜਿਹੜਾ, ਉਹ ਆਪਣਾ ਕਵਰ ਹੋ ਜਾਊਗਾ 10 ਵੀਡੀਓ ਨਾਲ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਰਾਜੇ ਆਪਣੇ 25 MCQ ਹੁੰਦੇ ਆ। ਠੀਕ ਹੈ ਜੀ। ਇੰਡੀਆ ਜੀਕੇ ਪਿੱਛੇ ਆਪਾਂ ਥੋੜ੍ਹਾ ਜਿਹਾ ਪਿੱਛੇ ਆ, ਕੋਈ ਗੱਲ ਨਹੀਂ, ਉਹ ਤੁਹਾਡਾ ਕੇਰਾਂ ਹਫਤਾ ਲਗਾਤਾਰ ਲਾ ਕੇ ਆ ਵੀਡੀਓ ਇਹਨਾਂ ਦੇ ਬਰਾਬਰ ਪਹੁੰਚਦੇ ਕਰ ਦਾਂਗੇ ਆਪਾਂ ਤੁਹਾਨੂੰ। ਠੀਕ ਹੈ ਜੀ। ਦੂਜੀ ਗੱਲ ਰਾਜੇ, ਕੋਰਸ ਬਿਲਕੁਲ ਫ੍ਰੀ ਸਟਾਰਟ ਕੀਤਾ ਹੋਇਆ ਹੈਗਾ, ਜਿਹਦੇ ਵਿੱਚ ਤੁਹਾਨੂੰ 1800 ਤੋਂ ਲੈ ਕੇ 2000 ਦੇ ਵਿੱਚ ਵਿੱਚ ਉਹ MCQ ਜਿਹੜੇ TCS ਦੇ ਵਿੱਚ ਆਏ ਹੋਏ ਆ, ਉਹ MCQ ਜਿਹੜੇ PCS ਦੇ ਵਿੱਚ ਆਏ ਹੋਏ ਆ, ਉਹ MCQ ਰਾਜੇ TCS, PCS ਤੇ ਜਿਹੜੇ PSSS board ਦੁਆਰਾ ਪੇਪਰ ਲਿੱਤੇ ਗਏ ਉਹਨਾਂ ਦੁਆਰਾ ਆਏ ਹੋਏ ਆ, ਨੈਲਟ ਦੁਆਰਾ ਕਰੇ ਗਏ ਜਿਹੜੇ ਆਏ ਹੋਏ ਆ। ਠੀਕ ਹੈ ਜੀ। ਸਾਰੇ MCQ ਇਹਦੇ ਵਿੱਚ ਪ੍ਰੋਵਾਈਡ ਕਰੇ ਹੋਏ ਆ ਕੋਰਸ ਦੇ ਵਿੱਚ ਤੁਹਾਡੇ 'ਚ। ਠੀਕ ਹੈ ਜੀ। ਤਾਂ ਕਰਕੇ ਮੈਂ ਕਹਿ ਰਿਹਾ ਕਿ ਸਾਰੇ ਬੱਚੇ ਨੇ ਕੋਰਸ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਜ਼ਰੂਰ ਕਰ ਦੇਣਾ। ਬਾਕੀ ਰਾਜੇ ਦੀ ਮੈਂ ਪਲੇਲਿਸਟ ਬਣਾ ਦਿੱਤੀ ਗਈ ਹੈ, ਕਿਉਂਕਿ ਅਲੱਗ-ਅਲੱਗ ਬੱਚਿਆਂ ਨੂੰ ਪ੍ਰੋਬਲਮ ਹੁੰਦੀ ਸੀ ਉਹ ਲੱਭਣ ਦੇ ਵਿੱਚ ਵੀਡੀਓ ਕਿ ਸਰ ਜੀ ਆਹ ਵੀਡੀਓ ਕਿੱਥੇ ਪਈ ਹੈ, ਫਲਾਨੀ ਕਿੱਥੇ ਪਈ ਹੈ। ਤਾਂ ਕਰਕੇ ਉਹ ਚੀਜ਼ ਦੇ ਵਾਸਤੇ ਤੁਹਾਡੀ ਪਲੇਲਿਸਟ ਅਪਡੇਟ ਕਰ ਦਿੱਤੀ, ਉਹ ਤੁਹਾਨੂੰ ਮੈਂ ਐਂਡ 'ਤੇ ਦਿਖਾ ਦੂੰਗਾ ਜੇ ਮੇਰੇ ਯਾਦ ਰਹਿ ਗਿਆ ਕਿ ਤੁਹਾਨੂੰ ਪਲੇਲਿਸਟ ਦਿਖਾਉਣੀ ਹੈ। ਠੀਕ ਹੈ ਜੀ। ਅਤੇ ਬਾਕੀ ਰਾਜੇ ਜਿਹੜੇ ਬੱਚੇ ਨੇ ਫੁੱਲ ਬੈਚ ਲੈਣਾ ਗਾ, ਠੀਕ ਹੈ ਜੀ, ਫੁੱਲ ਬੈਚ ਆਪਣਾ ਅਪਡੇਟ ਹੋ ਰਿਹਾ ਰਾਜੇ। ਬਹੁਤ ਬੱਚੇ ਕਹਿ ਰਹੇ ਜੀ 2024 ਵਾਲੇ ਤੁਸੀਂ ਕਰੰਟ ਅਫੇਅਰ ਡਿਲੀਟ ਕਰਤੇ, ਤਾਂ ਰਾਜੇ ਉਹ ਡਿਲੀਟ ਨਹੀਂ ਕੀਤੇ, ਉਹ ਤੁਹਾਡੇ ਅਪਡੇਟ ਹੋਣਗੇ, ਕਿਉਂਕਿ ਉਹਦੇ 'ਚ ਵੀਕਲੀ ਕਰੰਟ ਅਫੇਅਰ ਸੀਗੇ ਅਤੇ ਡੇਲੀ ਵਾਲੇ ਕਰੰਟ ਅਫੇਅਰ ਸੀ, ਉਹ ਸਾਰੇ ਕੰਬਾਈਨ ਕਰਕੇ ਮੈਂ ਇੱਕ ਸਪੈਸ਼ਲ ਵੀਡੀਓ ਦੇ ਵਿੱਚ ਐਡ ਕਰ ਰਿਹਾ ਕਿ ਜਿਵੇਂ ਜਨਵਰੀ ਦੇ ਤੁਹਾਡਾ ਇੱਕ ਮੰਥ ਦੇ ਇੱਕ ਵੀਡੀਓ ਦੇ ਵਿੱਚ ਕਵਰ ਹੋ ਜਾਣਗੇ ਤੁਹਾਡੇ। ਠੀਕ ਹੈ, ਉਹ ਤੁਹਾਡੇ ਅਪਡੇਟ ਹੋ ਜਾਣਗੇ। 25 ਤਰੀਕ ਜਨਵਰੀ ਤੱਕ ਤੁਹਾਡਾ ਬੈਚ ਕਾਫੀ ਅਪਡੇਟ ਹੋ ਜਾਊਗਾ। ਅਪਡੇਟ ਹੋ ਜਾਊਗਾ ਮਤਲਬ ਨਵਾਂ ਲੈਕਚਰ ਤੁਹਾਡੇ ਐਡ ਹੁੰਦੇ ਹੀ ਰਹਿਣਗੇ ਉਹਦੇ ਵਿੱਚ। ਠੀਕ ਹੈ ਜੀ। ਅਤੇ ਪੰਜਾਬੀ ਦੀ ਤੁਹਾਡੀ ਇੱਕ ਸਪੈਸ਼ਲ ਬੁੱਕ ਹੈ ਜਿਹੜੀ ਮੈਂ ਉਹਦੇ 'ਚ ਅਪਡੇਟ ਕਰ ਰਿਹਾ ਹੈਗਾ, ਵੋਲੀਅਮ 2। ਠੀਕ ਹੈ ਜੀ। ਵੋਲੀਅਮ 1 ਆਪਣੀ ਅਪਡੇਟ ਹੋਈ ਵੀ ਹੈ, ਨਾਲ ਉਹਦੇ MCQ ਦੀ ਕਲਾਸ, ਅਤੇ ਜਿਹੜੀ ਵੋਲੀਅਮ 2 ਬੁੱਕ ਅਪਡੇਟ ਹੋਣੀ ਹੈ, ਇਹ ਤੁਹਾਨੂੰ ਮੈਂ ਆਪਣੇ ਵੀਡੀਓ ਵਿਦ PDF ਹੋਊਗਾ ਉਹ ਵੀ ਸਾਰਾ। ਠੀਕ ਹੈ ਜੀ। ਅਤੇ ਚਲੋ ਜੀ, ਬਾਕੀ ਆਪਾਂ ਜੇ ਕਿਸੇ ਬੱਚੇ ਨੇ ਫੁੱਲ ਬੈਚ ਲੈਣਾ ਰਾਜੇ, ਉਹਦੇ ਵਾਸਤੇ ਆਪਣੀ ਐਪ ਹੁੰਦੀ ਹੈ ਦੀਪ ਭੁੱਲਰ ਐਜੂਕੇਸ਼ਨ ਅਰਾ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲਾ ਇੱਕ ਕੋਡ ਫਿਲ ਕਰਨਾ ਹੁੰਦਾ XXX RAM। App ਰਾਜੇ ਕਿਸੇ ਵੀ ਕੋਈ ਚੋਬਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਰਾਜੇ, ਤੁਸੀਂ ਆਹ ਨੰਬਰ 'ਤੇ ਮੈਨੂੰ ਕਾਲ ਵੀ ਕਰ ਸਕਦੇ ਹੋ। ਬੈਚ ਦੇ ਵਿੱਚ ਰਾਜੇ ਸਾਰੇ ਲੈਕਚਰ ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਮਿਲਣਗੇ। ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ ਰਾਜੇ। ਇੰਗਲਿਸ਼ ਅਤੇ ਮੈਥ ਅਤੇ ਰੀਜ਼ਨਿੰਗ ਤੁਹਾਨੂੰ ਟ੍ਰਿਕਸ ਦੇ ਨਾਲ ਕਰਵਾਈ ਜਾਂਦੀ ਹੈ ਕਿ ਜਿਹੜਾ ਕਿ ਕਿਸੇ ਵੀ ਬੁੱਕ 'ਚੋਂ ਮੈਥ ਨਹੀਂ ਲੱਭਣੇ ਤੁਹਾਨੂੰ, ਕਿਤੋਂ ਨਹੀਂ ਲੱਭਣੇ ਜਿਹੜੇ ਆਪਾਂ ਤੈਨੂੰ ਲਵਾਉਣੇ ਆ। ਠੀਕ ਹੈ ਜੀ। ਅਤੇ ਬਾਕੀ ਰਾਜੇ ਸਿਲੇਬਸ ਦੀ ਸਾਡੀ 100% ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਹੀ ਆਊਗਾ। ਆਪਣੇ ਕੋਲੇ batch Punjab Police Patwari plus All Punjab exam, ਠੀਕ ਹੈ, ਜਿਹਦੇ ਵਿੱਚ ਤੁਹਾਡੇ ਗਰੁੱਪ ਡੀ ਦੇ ਜਾਂ ਸਾਰੇ ਪੰਜਾਬ ਦੇ ਐਗਜ਼ਾਮ ਵੀ ਕਵਰ ਹੋ ਜਾਣਗੇ। ਆਪਾਂ ਸਿਰਫ ਸਾਲ ਦੇ ਵਿੱਚ ਤਿੰਨ ਬੈਚ ਹੀ ਚਲਾਉਣੇ ਹੁੰਦੇ ਆ, ਕਿਉਂਕਿ ਆਪਣਾ ਰਿਜ਼ਲਟ ਰਾਜੇ ਰੱਬ ਦੀ ਕਿਰਪਾ ਨਾਲ ਬਹੁਤ ਵਧੀਆ ਆਉਂਦਾ, ਅਤੇ ਆਪਾਂ ਨੂੰ ਇਹ ਹੈ ਕਿ ਹਰ ਸਾਲ ਹੀ ਆਪਣਾ ਰਿਜ਼ਲਟ ਐਵੇਂ ਜਿਵੇਂ ਆਵੇ ਕਿ ਕਿਸੇ ਕਿਉਂਕਿ ਜੇ ਆਪਾਂ ਹੋਰ ਕੋਰਸਾਂ ਬੰਨੀ ਉੱਡ ਲਈਏ ਨਾ, ਕਿਉਂਕਿ ਮੇਰੇ ਕੋਲ ਮੇਨ ਕੋਰਸ ਪੰਜਾਬ ਪੁਲਿਸ, Patwari ਤੇ GroUp D ਦੇ ਪੇਪਰ ਹੁੰਦੇ ਆਪਣੇ, ਹੈ ਨਾ? ਕਿ ਮੈਂ ਨਹੀਂ ਚਾਹੁੰਦਾ ਕਿ ਰਾਜੇ ਕਿ ਲਾਲਚ ਪਿੱਛੇ ਕਿਸੇ ਬੱਚੇ ਦਾ ਮੈਂ ਨੁਕਸਾਨ ਕਰਾਂ, ਕਿਉਂਕਿ ਬਾਅਦ ਵਿੱਚ ਟਾਈਮ ਨਾ ਦਿੱਤਾ ਜਾਵੇ ਤਾਂ ਉਹ ਚੀਜ਼ ਮੈਨੂੰ ਵਧੀਆ ਨਹੀਂ ਲੱਗਦੀ ਆਪ ਹੀ। ਠੀਕ ਹੈ ਜੀ। ਬਾਕੀ ਤਾਂ ਜਿਹੜੇ ਬੱਚੇ ਜੁਆਇਨ ਕਰਨਗੇ ਜਾਂ ਕਰ ਰਹੇ ਆ, ਉਹਨਾਂ ਸਾਰੇ ਬੱਚਿਆਂ ਦਾ ਧੰਨਵਾਦ। ਤੇ ਚਲੋ ਚੱਲਦੇ ਹਾਂ ਜੀ ਲੈਕਚਰ 'ਤੇ। ਹੁਣ ਇਹ ਲੈਕਚਰ ਦੇ ਵਿੱਚ ਪਹਿਲਾ ਪ੍ਰਸ਼ਨ ਹੈਗਾ, ਕਹਿੰਦੇ ਪੰਜਾਬ ਰਿਆਸਤੀ ਪ੍ਰਜਾ ਮੰਡਲ ਦੀ ਸਥਾਪਨਾ ਕਦੋਂ ਹੋਈ ਸੀਗੀ? ਠੀਕ ਹੈ ਜੀ। ਇਹਦੀ ਸਥਾਪਨਾ ਹੋਈ ਸੀ ਰਾਜੇ 1928 ਦੇ ਵਿੱਚ। ਠੀਕ ਹੈ ਜੀ, 1928 ਦੇ ਵਿੱਚ ਹੋਈ ਸੀ। ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ, 1928 ਦੇ ਵਿੱਚ ਇੱਕ ਹੋਰ ਘਟਨਾ ਵੀ ਹੋਈ ਸੀ ਰਾਜੇ, ਕੰਟੈਕਟ ਮੈਥਡ ਕਹਿ ਦਿੰਦੇ ਇਹਨੂੰ ਆਪਾਂ। ਤੁਹਾਨੂੰ ਪਤਾ ਕਿ 1927 ਦੇ ਵਿੱਚ ਸਾਈਮਨ ਕਮਿਸ਼ਨ ਬਣਿਆ ਸੀਗਾ। ਜੇ ਤੁਹਾਨੂੰ ਪੁੱਛ ਲੈਣਾ ਕਿ ਜਿਹੜਾ ਸਾਈਮਨ ਕਮਿਸ਼ਨ ਸੀਗਾ ਇਹ ਬਣਿਆ ਕਦੋਂ ਸੀਗਾ? ਇਹ ਬਣਿਆ ਸੀ 1927 ਦੇ ਵਿੱਚ। ਇੰਡੀਆ ਕਦੋਂ ਆਇਆ ਸੀਗਾ? 1928 ਦੇ ਵਿੱਚ। ਲਾਹੌਰ ਰੇਲਵੇ ਸਟੇਸ਼ਨ 'ਤੇ ਰਾਜੇ ਇਹ ਉਤਰਿਆ ਸੀਗਾ। ਠੀਕ ਹੈ ਜੀ। ਸਾਈਮਨ ਕਮਿਸ਼ਨ ਦਾ ਇੱਕ ਨਾਮ ਹੋਰ ਹੈਗਾ, ਇਹਨੂੰ ਵਾਈਟਮੈਨ ਕਮਿਸ਼ਨ ਵੀ ਕਹਿ ਦਿੰਦੇ ਆ। ਬੈਟਮੈਨ ਕਮਿਸ਼ਨ ਤਾਂ ਕਹਿ ਦਿੰਦੇ ਆ ਰਾਜੇ ਕਿਉਂਕਿ ਇਹਦੇ ਵਿੱਚ ਸਾਰੇ ਗੋਰੇ ਸੀਗੇ, ਕੋਈ ਵੀ ਭਾਰਤੀ ਨਹੀਂ ਸੀਗਾ। ਇਹ ਬਣਾਇਆ ਕਾਹਦੇ ਵਾਸਤੇ ਗਿਆ ਸੀਗਾ? ਜਿਹੜੀ 13 ਅਪ੍ਰੈਲ 1919 ਦੀ ਜਲ੍ਹਿਆਂਵਾਲੇ ਬਾਗ ਦੀ ਘਟਨਾ ਹੈਗੀ, ਠੀਕ ਹੈ ਜੀ, ਇਹਦੀ ਜਾਂਚ ਕਰਨ ਵਾਸਤੇ ਇਹਨੂੰ ਬਣਾਇਆ ਗਿਆ ਸੀਗਾ। ਠੀਕ ਹੈ ਜੀ। ਤੇ ਕੋਈ ਕੈਂਡੀਡੇਟ ਮੈਨੂੰ ਦੱਸ ਸਕਦਾ ਗਾ, ਪ੍ਰਸ਼ਨ ਕਰਵਾ ਕੇ ਗਿਆ ਹੋਇਆ ਮੈਂ ਕਰੰਟ ਅਫੇਅਰਾਂ ਦੇ ਵਿੱਚ, ਜਨਵਰੀ ਕਰੰਟ ਅਫੇਅਰ ਦਾ ਪ੍ਰਸ਼ਨ ਹੈ ਕਿ ਕਿੰਨੇ ਸਾਲ ਹੋ ਗਏ 2025 ਦੇ ਵਿੱਚ, 24 ਦੇ ਵਿੱਚ, 24 ਤੱਕ ਜਲ੍ਹਿਆਂਵਾਲੇ ਬਾਗ ਦੀ ਘਟਨਾ ਨੂੰ? ਤਾਂ 105 ਸਾਲ ਹੋ ਗਏ ਜੀ। ਠੀਕ ਹੈ, ਚਲੋ ਚੱਲੀਏ ਹੁਣ ਆਪਾਂ ਅੱਗੇ। ਤਾਂ ਇਹਦਾ ਆਨਸਰ ਹੈਗਾ ਆਪਣਾ 1928। ਪੰਜਾਬ ਰਿਆਸਤੀ ਪ੍ਰਜਾ ਮੰਡਲ ਦੀ ਸਥਾਪਨਾ 1928 'ਚ ਹੋਈ ਸੀ। ਇਹਦਾ ਫਾਊਂਡਰ ਕੌਣ ਸੀਗਾ ਜਾਂ ਇਹਦਾ ਪਹਿਲਾ ਲੀਡਰ ਕੌਣ ਸੀ? ਇਹਦਾ ਕਮੈਂਟ ਤੁਸੀਂ ਕਰਨਾ ਰਾਜੇ। ਸੇਵਾ ਸਿੰਘ ਠੀਕਰੀ ਵਾਲਾ ਸੀ ਕਿ ਕੋਈ ਹੋਰ ਸੀਗਾ? ਚਲੋ ਇੰਨਾ ਦੱਸ ਦਿਓ ਮੈਨੂੰ। ਸ਼ਹੀਦ ਸੁਖਦੇਵ ਸਿੰਘ, ਸੁਖਦੇਵ ਸਿੰਘ, ਰਾਜਗੁਰੂ, ਸ਼ਹੀਦ ਭਗਤ ਸਿੰਘ। ਠੀਕ ਹੈ ਜੀ। ਇਹ ਤਿੰਨੇ ਨੌਜਵਾਨ ਸੀ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀਗੀ ਲਾਹੌਰ ਸਾਜ਼ਿਸ਼ ਕੇਸ ਦੇ ਤਹਿਤ। ਕਿਹੜੇ ਕੇਸ ਦੇ ਤਹਿਤ ਰਾਜੇ? ਲਾਹੌਰ ਸਾਜ਼ਿਸ਼ ਕੇਸ। ਠੀਕ ਹੈ ਜੀ। ਤਾਂ ਇਹਨਾਂ ਨੂੰ ਰਾਜੇ, ਇਹ ਲੁਧਿਆਣਾ ਜ਼ਿਲ੍ਹੇ ਨਾਲ ਸੰਬੰਧਿਤ ਹੈਗੇ। ਠੀਕ ਹੈ ਜੀ। ਤੇ ਇਹਨਾਂ ਦਾ ਜਨਮ ਕਿਹੜੇ ਪਿੰਡ ਵਿੱਚ ਹੋਇਆ ਸੀਗਾ, ਆਪਾਂ ਤੋਂ ਇਹ ਪੁੱਛਦੇ ਨੇ ਜੀ। ਠੀਕ ਹੈ ਜੀ। ਤਾਂ ਇਹ ਹੋਇਆ ਸੀ ਨਗਾਰਾ ਦੇ ਵਿੱਚ। ਠੀਕ ਹੈ ਜੀ, ਨਗਾਰਾ ਦੇ ਵਿੱਚ। ਇਸ ਤੋਂ ਬਾਅਦ ਅਗਲੇ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਪੈਪਸੂ ਸਮੂਹ ਦੇ 8 ਰਿਆਸਤਾਂ ਰਾਜਾਂ ਵਿੱਚੋਂ ਰਾਜਪੂਤਾਂ ਦੀ ਸਟੇਟ ਕਿਹੜੀ ਸੀਗੀ, ਇਹ ਪੁੱਛ ਰਹੇ ਨੇ ਜੀ। ਤਾਂ ਕਿਹੜੀ ਸੀ ਜੀ? ਇਹ ਹੈਗੀ ਸੀ ਨਾਲਾਗੜ੍ਹ। ਨਾਲਾਗੜ੍ਹ ਦੇ ਵਿੱਚ ਰਾਜਪੂਤ ਰਹਿੰਦੇ ਸੀ ਜੀ। ਠੀਕ ਹੈ, ਇਹ ਗੱਲ ਰਾਜੇ ਤੁਸੀਂ ਯਾਦ ਰੱਖਣੀ ਹੈ। ਹੁਣ ਰਾਜੇ ਤੁਹਾਡੇ ਤੋਂ ਪੁੱਛਿਆ ਜਾਊਗਾ ਬਾਰੇ ਵੀ ਪੈਪਸੂ ਦੀ ਰਾਜਧਾਨੀ ਕਿਹੜੀ ਸੀ? ਪੈਪਸੂ ਦੀ ਰਾਜਧਾਨੀ ਹੈਗੀ ਸੀ ਪਟਿਆਲਾ। ਠੀਕ ਹੈ ਜੀ। ਤੇ ਪੈਪਸੂ ਨੂੰ ਮਰਜ ਕਦੋਂ ਕਰਤਾ ਸੀਗਾ? 1956 ਦੇ ਵਿੱਚ ਪੰਜਾਬ ਦੇ ਵਿੱਚ ਇਹਨੂੰ ਮਰਜ ਕਰ ਦਿੱਤਾ ਗਿਆ ਸੀਗਾ। ਹੁਣ ਜਿਹੜੀਆਂ ਰਾਜੇ ਇਹਦੀਆਂ ਰਿਆਸਤਾਂ ਸੀਗੀਆਂ ਪੈਪਸੂ ਦੀਆਂ, ਠੀਕ ਹੈ ਜੀ, ਟ੍ਰੇਨ ਆ ਰਹੀ ਹੈ ਭਾਈ ਸਾਹਿਬ, ਥੋੜ੍ਹੀ ਮਾਫੀ ਕਰਨਾ, ਠੀਕ ਹੈ ਜੀ, ਥੋੜ੍ਹੇ ਜਿਹਾ ਆਪਾਂ ਉਹ ਰੱਖ ਲੈਂਦੇ, ਹੋਲਡ ਰੱਖ ਲੈਂਦੇ ਹਾਂ।
ਚਲੋ, ਪੈਪਸੂ ਦੇ ਵਿੱਚ ਰਾਜੇ ਅੱਠ ਸਟੇਟਾਂ ਆਉਂਦੀਆਂ, ਅੱਠ ਰਾਜ ਸੀਗੇ ਪੈਪਸੂ ਦੇ। ਕਿਹੜੇ ਕਿਹੜੇ ਸੀ, ਲਿਖ ਲਓ ਇੱਕ, ਯਾਦ ਕਰ ਲਓ ਇੱਕ ਵਾਰੀ, ਮੈਂ ਸ਼ਾਰਟਕਟ ਹੀ ਲਿਖੂੰਗਾ। ਪਟਿਆਲਾ, ਪੰਜਾਬੀ 'ਚ ਲਿਖ ਦਿੰਦੇ ਹਾਂ, ਠੀਕ ਹੈ ਜੀ, ਆਹੀ ਪਈਆਂ ਲਿਖੀਆਂ ਜਾਂਦੀਆਂ ਤਾਂ। ਪਟਿਆਲਾ, ਨਾਭਾ, ਜੀਂਦ, ਨਾਲਾਗੜ੍ਹ, ਠੀਕ ਹੈ ਜੀ, ਚਾਰ ਇਹ ਸੀਗੀਆਂ। ਮਲੇਰਕੋਟਲਾ, ਫਰੀਦਕੋਟ, ਕਲਸੀਆਂ, ਠੀਕ ਹੈ ਜੀ, ਪਟਿਆਲਾ, ਨਾਭਾ, ਜੀਂਦ, ਮਲੇਰਕੋਟਲਾ, ਕਪੂਰਥਲਾ, ਠੀਕ ਹੈ ਜੀ, ਇਹ ਚਾਰ ਸੀਗੀਆਂ। ਅਤੇ ਪੈਪਸੂ ਦੀ ਮਤਲਬ ਜਿਹੜਾ ਇਹਦਾ ਉਹ ਉਦਘਾਟਨ ਕਿਹਨੇ ਕੀਤਾ ਸੀ ਪੈਪਸੂ ਦਾ? ਬਹੁਤ ਵਾਰੀ ਪੇਪਰਾਂ 'ਚ ਆਇਆ ਕਿ ਪੈਪਸੂ ਸੀ ਜਿਹੜੀ, ਇਹਦਾ ਉਦਘਾਟਨ ਕਿਹਨੇ ਕੀਤਾ ਸੀਗਾ? ਪੈਪਸੂ ਦੀ ਫੁੱਲ ਫਾਰਮ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੀ ਹੈਗੀ, Punjab and East Punjab State Union, ਠੀਕ ਹੈ ਜੀ। ਅਤੇ ਇਹਦਾ ਉਦਘਾਟਨ ਕੀਤਾ ਸੀ ਸਰਦਾਰ ਵੱਲਭ ਭਾਈ ਪਟੇਲ। ਸਰਦਾਰ ਵੱਲਭ ਭਾਈ ਪਟੇਲ ਨੇ ਇਹਦਾ ਉਦਘਾਟਨ ਕੀਤਾ ਸੀਗਾ। ਅਤੇ ਰਾਜ ਪ੍ਰਮੁੱਖ ਕਿਹੜੇ ਸੀ, ਇਹ ਤੁਸੀਂ ਦੱਸਣਾ ਯਾਰ, ਜਮਾਂ ਸੌਖਾ ਪ੍ਰਸ਼ਨ ਹੈਗਾ, ਜਮਾਂ ਸੌਖਾ ਪ੍ਰਸ਼ਨ ਹੈ। ਚਲੋ ਦੱਸਣਾ, ਯਾਦਵਿੰਦਰਾ, ਰਾਜਾ ਯਾਦਵਿੰਦਰਾ ਅਤੇ ਉਪ ਰਾਜ ਪ੍ਰਮੁੱਖ ਜਗਤਜੀਤ ਸਿੰਘ, ਠੀਕ ਹੈ ਜੀ। ਉਪ ਰਾਜ ਪ੍ਰਮੁੱਖ ਜਗਤਜੀਤ ਸਿੰਘ, ਜੇ ਇਕੱਲਾ ਪ੍ਰਮੁੱਖ ਪੁੱਛਣਾ ਨਾ ਫਿਰ ਆਪਣਾ ਯਾਦਵਿੰਦਰਾ। ਸਰਦਾਰ ਵੱਲਭ ਭਾਈ ਪਟੇਲ ਨੇ ਇਹਦਾ ਉਹ ਕਰਿਆ ਸੀਗਾ ਅਤੇ 15 ਜੁਲਾਈ 1948 ਨੂੰ ਇਹਦਾ ਉਦਘਾਟਨ ਕੀਤਾ ਗਿਆ ਸੀਗਾ ਅਤੇ 1956 ਨੂੰ ਇਹਨੂੰ, 1 ਨਵੰਬਰ 1956 ਨੂੰ ਇਹਨੂੰ ਮਰਜ ਕਰਤਾ ਸੀਗਾ ਪੰਜਾਬ ਦੇ ਵਿੱਚ, ਠੀਕ ਹੈ ਜੀ। ਨਾਲਾਗੜ੍ਹ ਸੀ ਇਹ ਰਾਜਪੂਤਾਂ ਦੀ ਸਟੇਟ। ਜਿਉਂਦਾ ਜੀਵਨ, ਜਿਉਂਦਾ ਜੀਵਨ ਇੱਕ ਪ੍ਰਸਿੱਧ ਰਚਨਾ ਜੀ। ਕਹਿੰਦੇ ਇਹ ਕਿਹੜੀ ਮਹਾਨ ਸ਼ਖਸੀਅਤ ਹੈ ਜਿਹਦੀ ਇਹ ਰਚਨਾ ਹੈਗੀ ਜਿਉਂਦਾ ਜੀਵਨ? ਇਹ ਹੈਗੀ ਹੈ ਜੀ ਆਪਣੀ ਅੰਮ੍ਰਿਤਾ ਪ੍ਰੀਤਮ ਜੀ ਦੀ। ਅੰਮ੍ਰਿਤਾ ਪ੍ਰੀਤਮ ਜੀ ਦੀ ਮਹੱਤਵਪੂਰਨ ਰਚਨਾ ਦੋ ਤਿੰਨ ਉਹ ਲਿਖ ਲਓ। ਦਿੱਲੀ ਦੀਆਂ ਗਲੀਆਂ, ਅੱਜ ਆਖਾਂ ਵਾਰਸ ਸ਼ਾਹ ਨੂੰ, ਰਸੀਦੀ ਟਿਕਟ, ਕਾਗਜ਼ ਤੇ ਕੈਨਵਸ, ਠੀਕ ਹੈ ਜੀ। ਮਹੱਤਵਪੂਰਨ ਰਚਨਾ ਹੈਗੀਆਂ, ਡਾਇਰੈਕਟ ਹੀ ਪੁੱਛੀਆਂ ਜਾਂਦੀਆਂ ਇਹ ਪੇਪਰ ਦੇ ਵਿੱਚ, ਹੋਰ ਤਾਂ ਭਾਵੇਂ ਨਾ ਪੁੱਛੇ ਜਾਵੇ, ਪੱਕੀ ਹੁੰਦੀਆਂ ਹੈਗੀਆਂ, ਠੀਕ ਹੈ ਜੀ, ਇਹ ਯਾਦ ਕਰ ਲਿਓ। ਨਾਨਕ ਸਿੰਘ ਦੇ ਬਾਰੇ ਤੁਹਾਨੂੰ ਪਤਾ ਹੀ ਹੈਗਾ, ਖੂਨੀ ਵਿਸਾਖੀ, ਚਿੱਟਾ ਲਹੂ, ਪਵਿੱਤਰ ਪਾਪੀ, ਠੀਕ ਹੈ ਜੀ, ਇਹਨਾਂ ਦੀ ਰਚਨਾ ਹੈਗੀ। ਚਲੋ, ਖੂਨੀ ਵਿਸਾਖੀ, ਚਿੱਟਾ ਲਹੂ, ਪਵਿੱਤਰ ਪਾਪੀ। ਇਸ ਤੋਂ ਬਾਅਦ ਕਹਿੰਦੇ ਜੀ ਇਹਨਾਂ ਵਿੱਚੋਂ ਕਿਹੜਾ ਫਿਰੋਜ਼ਪੁਰ ਡਿਵੀਜ਼ਨ ਦਾ ਹਿੱਸਾ ਨਹੀਂ ਹੈਗਾ? ਇਹਨਾਂ ਦੇ ਵਿੱਚੋਂ ਕਿਹੜਾ ਫਿਰੋਜ਼ਪੁਰ ਡਿਵੀਜ਼ਨ ਦਾ ਹਿੱਸਾ ਨਹੀਂ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ, ਠੀਕ ਹੈ ਜੀ। ਦੱਸੋ ਜੀ, ਇਹਨਾਂ ਦੇ ਵਿੱਚੋਂ ਕਿਹੜਾ ਫਿਰੋਜ਼ਪੁਰ ਦਾ ਹਿੱਸਾ ਨਹੀਂ ਹੈਗਾ?
ਗੁਰਦਾਸਪੁਰ। ਠੀਕ ਹੈ ਜੀ। ਫਿਰੋਜ਼ਪੁਰ ਤਾਂ ਫਿਰੋਜ਼ਪੁਰ ਡਿਵੀਜ਼ਨ ਆ ਗਈ, ਮੋਗਾ, ਮੁਕਤਸਰ। ਠੀਕ ਹੈ ਜੀ, ਇਹ ਤਿੰਨੇ ਹੀ ਹੈ, ਤਿੰਨੇ ਤਿੰਨੇ ਹੀ ਆਉਂਦੇ ਆ ਫਿਰੋਜ਼ਪੁਰ ਡਿਵੀਜ਼ਨ ਦੇ ਵਿੱਚ। ਰਾਜੀਵ ਲੌਂਗੋਵਾਲ ਸਮਝੌਤਾ ਕਦੋਂ ਹੋਇਆ ਸੀ? ਇੰਨੇ ਵਾਰੀ ਪੇਪਰ ਦੇ ਵਿੱਚ ਰਿਪੀਟ ਹੋ ਗਿਆ ਤਾਂ ਇੰਨੇ ਵਾਰੀ ਮੈਂ ਕਹਿਣਾ ਕਿ ਜੇ ਮੈਂ ਤੁਹਾਨੂੰ 10 ਵੀਡੀਓ ਬਣਾਈਆਂ, 10 ਚ 5 ਵਾਰੀ ਇਹ ਰਿਪੀਟ ਹੋਇਆ ਹੋਊਗਾ। ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ 5 ਪੇਪਰਾਂ ਦੇ ਵਿੱਚ ਇਹ ਪ੍ਰਸ਼ਨ ਰਿਪੀਟ ਹੋਇਆ ਹੋਇਆ। ਠੀਕ ਹੈ ਜੀ। ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ, 10 ਦੇ ਵਿੱਚੋਂ 5 ਪੇਪਰਾਂ ਦੇ ਵਿੱਚ ਇਹ ਰਿਪੀਟ ਹੋਇਆ ਹੋਇਆ ਹੈਗਾ। ਤਾਂ ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲਿਓ, 24 ਜੁਲਾਈ 1985, 24 ਜੁਲਾਈ 1985। ਡੇਟ ਸਿੱਧੀ ਯਾਦ ਰੱਖਣੀ, 1985 ਨਾ ਯਾਦ ਰੱਖ ਲਿਓ ਇਕੱਲਾ। 1985 ਦਾ ਦੋ ਥਾਵਾਂ 'ਤੇ ਲਿਖਿਆ ਪਿਆ ਹੈਗਾ। ਠੀਕ ਹੈ। ਇਸ ਤੋਂ ਬਾਅਦ ਕਹਿੰਦੇ ਪੰਜਾਬ ਦੇ ਵਿੱਚ ਕੁੱਲ ਕਿੰਨੇ ਤਖਤ ਹੈਗੇ? ਪੰਜਾਬ ਦੇ ਵਿੱਚ ਕੁੱਲ 3 ਤਖਤ ਹੈ ਜੀ ਅਤੇ 2 ਤਖਤ ਪੰਜਾਬ ਤੋਂ ਬਾਹਰ ਹੈਗੇ। ਠੀਕ ਹੈ ਜੀ, 2 ਤਖਤ ਪੰਜਾਬ ਤੋਂ ਬਾਹਰ ਹੈਗੇ, ਇਹ ਗੱਲ ਯਾਦ ਰੱਖਣੀ ਹੈ। ਠੀਕ ਹੈ ਜੀ। ਤਖਤ ਸ਼੍ਰੀ ਅੰਮ੍ਰਿਤਸਰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ। ਠੀਕ ਹੈ ਜੀ, ਇਹ ਆਪਣੇ ਪੰਜਾਬ ਦੇ ਵਿੱਚ ਹੈ। ਜਿਹੜੇ 2 ਬਾਹਰ ਹੈ, ਜਿਨ੍ਹਾਂ ਦਾ ਨਿਰਮਾਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਇਆ ਹੈਗਾ, ਉਹ ਪੰਜਾਬ ਤੋਂ ਬਾਹਰ ਹੈਗੇ, ਮਹਾਰਾਸ਼ਟਰ ਅਤੇ ਪਟਨਾ। ਠੀਕ ਹੈ ਜੀ। ਚਲੋ, ਉਹਨਾਂ ਦੇ ਨਾਮ ਤੁਸੀਂ ਦੱਸੋ ਮੈਨੂੰ ਕਮੈਂਟਾਂ ਦੇ ਵਿੱਚ। ਝੰਗ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਨੇ ਕਦੋਂ ਹੋਈ ਸੀ? ਝੰਗ ਦੀ ਜਿੱਤ। ਠੀਕ ਹੈ ਜੀ, ਝੰਗ ਪ੍ਰਦੇਸ਼ 'ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ, ਇਹ ਪੁੱਛ ਰਹੇ ਨੇ ਜੀ ਆਪਾਂ ਤੋਂ। 1807 ਦੇ ਵਿੱਚ, 1807 ਦੇ ਵਿੱਚ। ਅਲੀਵਾਲ ਦੀ ਲੜਾਈ ਕਦੋਂ ਹੋਈ ਸੀ? ਠੀਕ ਹੈ ਜੀ, ਬੱਦੋਵਾਲ, ਅਲੀਵਾਲ, ਇਹ ਪਹਿਲੀ ਸਿੱਖ ਐਂਗਲੋ ਵਾਰ ਦੀ ਚੌਥੀ ਜੰਗ ਸੀਗੀ ਜੀ। ਠੀਕ ਹੈ ਜੀ, ਬੱਦੋਵਾਲ, ਅਲੀਵਾਲ, ਸਭਰਾਉਂ। ਠੀਕ ਹੈ ਜੀ, ਸਭਰਾਉਂ ਲਾਸਟ 'ਤੇ ਸੀਗੀ। ਇਹ ਕਹਿੰਦੇ ਕਦੋਂ ਹੋਈ ਹੈ? ਤਾਂ ਇੱਥੋਂ ਰਾਜੇ ਆਪਾਂ ਇੱਕ ਆਪਸ਼ਨ ਤਾਂ ਕੱਟ ਦਿਓ ਇਹਦੇ 'ਚੋਂ। ਠੀਕ ਹੈ ਜੀ, ਇੱਕ ਆਪਸ਼ਨ ਤਾਂ ਕੱਟ ਦਿਓ। ਤਾਂ ਚੌਥੀ ਜੰਗ ਆ ਰਾਜੇ ਇਹ। ਠੀਕ ਹੈ ਜੀ, ਚੌਥੀ ਜੰਗ ਆ ਤਾਂ ਲਗਭਗ 45 ਵੀ ਕੱਟ ਦਿਓ। ਠੀਕ ਹੈ, ਹੁਣ ਇਹ 'ਚ ਆਪਸ਼ਨ 'ਚ ਰਹਿ ਗਈ ਇਹ, ਤਾਂ ਆਪਸ਼ਨਾਂ 'ਚ ਇਹ ਆਪਾਂ ਲਾ ਨਹੀਂ ਸਕਦੇ। ਠੀਕ ਹੈ ਜੀ, ਇਹ ਆਪਾਂ ਲਾ ਨਹੀਂ ਸਕਦੇ ਕਿਉਂਕਿ ਸੰਧੀ ਹੋਈ ਸੀਗੀ ਉਦੋਂ ਆਪਣੀ 1846 ਦੇ ਵਿੱਚ। ਤਾਂ ਇਹ ਗੱਲ ਹੈਗੀ ਹੈ ਜੀ ਆਪਣੀ 28 ਜਨਵਰੀ 1846 ਦੀ। ਹੇਠ ਲਿਖਿਆ ਵਿੱਚੋਂ ਕਿਹੜਾ ਕੂਕਾ ਰਸਾਲਾ ਨਹੀਂ ਹੈ? ਜਿਹੜਾ ਕੂਕਾ ਮੂਵਮੈਂਟ ਸੀ ਰਾਜੇ, ਜਿਹੜੀ ਬਾਬਾ ਰਾਮ ਸਿੰਘ ਜੀ ਨੇ ਚਲਾਈ ਸੀਗੀ, ਅਤੇ ਬਾਬਾ ਰਾਮ ਸਿੰਘ ਜੀ ਦੇ ਗੁਰੂ ਕੌਣ ਸੀਗੇ ਜੀ ਕੂਕਾ ਮੂਵਮੈਂਟ ਦੇ? ਬਾਬਾ ਬਾਲਕ ਸਿੰਘ ਜੀ। ਠੀਕ ਹੈ ਜੀ, ਇਸ ਨੂੰ ਪਤਾ ਹੈਗਾ। ਲੁਧਿਆਣਾ ਭੈਣੀ ਵਿਖੇ ਇਹਨਾਂ ਦਾ ਬਰਥ ਪਲੇਸ ਹੈ। 1875 ਦੇ ਵਿੱਚ ਲਗਭਗ ਕੂਕਾ ਮੂਵਮੈਂਟ ਸ਼ੁਰੂ ਕੀਤੀ ਸੀ। ਤਾਂ ਇਹਨਾਂ ਨੇ ਤਿੰਨ ਰਸਾਲੇ ਚਲਾਏ ਸੀ, ਨਵਾਂ ਹਿੰਦੁਸਤਾਨ, ਸੱਚਾ ਮਾਰਗ, ਸਤਯੁਗ। ਤਾਂ ਸਮਾਜਿਕ ਵਿਹਾਰ ਇਹ ਜਿਹਾ ਕੋਈ ਇਹਨਾਂ ਨੇ ਰਸਾਲਾ ਨਹੀਂ ਚਲਾਇਆ ਸੀਗਾ। ਠੀਕ ਹੈ ਜੀ, ਤਾਂ ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ। ਕਿਹੜੀ ਲੜਾਈ ਦੂਸਰੀ ਸਿੱਖ ਐਂਗਲੋ ਜੰਗ ਦੀ ਆਖਰੀ ਲੜਾਈ ਸੀਗੀ? ਇਹਦਾ ਬਹੁਤ ਵਾਰੀ ਤੁਹਾਨੂੰ ਰਿਪੀਟ ਹੋਇਆ ਹੋਇਆ ਪ੍ਰਸ਼ਨ ਜੀ। ਦੂਸਰੀ ਸਿੱਖ ਐਂਗਲੋ ਵਾਰ ਦੇ ਲਾਸਟ ਤੋਂ ਬਾਅਦ ਤਾਂ ਆਪਾਂ ਹਾਰ ਹੀ ਗਏ ਸੀਗੇ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਸੀਗਾ ਆਪਣੇ 'ਤੇ। ਇਹਦੇ ਦੋ ਨਾਮ ਹੈ ਰਾਜੇ। ਇੱਥੇ ਕਈ ਵਾਰੀ ਇੱਥੇ ਤੁਹਾਨੂੰ ਇੱਥੇ ਗੁਜਰਾਤ ਕੱਟ ਕੇ ਨਾ ਇੱਥੇ ਲਿਖਣਾ ਤੋਪਾਂ ਦੀ ਲੜਾਈ।
ਤੋਪਾਂ ਦੀ ਲੜਾਈ ਉਲਝਾਉਣ ਦੇ ਮਾਰੇ, ਕਿਉਂਕਿ ਤੋਪਾਂ ਦੀ ਲੜਾਈ ਵੀ ਕਿਹਾ ਜਾਂਦਾ, ਪਹਿਲੀ ਵਾਰ ਤੋਪਾਂ ਯੂਜ਼ ਕੀਤੀਆਂ ਸੀਗੀਆਂ। ਤਾਂ ਇਹ ਹੈਗੀ ਜੀ ਆਪਣੀ ਗੁਜਰਾਤ ਦੀ ਲੜਾਈ, ਲਾਸਟ ਬੈਟਲ ਆ ਇਹ ਸੈਕਿੰਡ ਸਿੱਖ ਐਂਗਲੋ ਵਾਰ ਦੀ। ਅਤੇ ਪਹਿਲੀ ਸਿੱਖ ਐਂਗਲੋ ਵਾਰ ਦੇ ਵਿੱਚੋਂ ਆਪਾਂ ਸਿਰਫ ਤੀਸਰੀ ਜਿੱਤੇ ਸੀਗੇ ਜੀ, ਬੈਟਲ ਆਫ ਬੱਦੋਵਾਲ, ਠੀਕ ਹੈ ਜੀ, ਜਿਹਦਾ ਰਣਜੋਧ ਸਿੰਘ ਮਜੀਠੀਆ ਤੋਂ ਲੀਡ ਕਰ ਰਹੇ ਸੀ। ਇਹ ਤੋਂ ਬਾਅਦ ਅਗਲਾ ਕਹਿੰਦੇ ਜੀ, ਮਹਾਰਾਜਾ ਰਣਜੀਤ ਸਿੰਘ ਦੇ ਤੋਪਖਾਨੇ ਦਾ ਚਾਰਜ ਕਿਸ ਨੂੰ ਦਿੱਤਾ, ਜਿਹਦੇ 'ਚ ਇਹਨਾਂ ਗੋਲਾ ਬਰੂਦ ਰੱਖਦੇ ਸੀਗੇ? ਠੀਕ ਹੈ ਜੀ, ਜੇ ਗੋਲਾ ਬਰੂਦ ਰੱਖਦੇ ਸੀ ਆਪਦਾ, ਠੀਕ ਹੈ ਜੀ। ਤਾਂ ਉਹ ਕਿਹੜੇ ਤੋਪਖਾਨੇ ਦਾ ਚਾਰਜ ਕਿਹਨੂੰ ਦਿੱਤਾ ਗਿਆ ਸੀ? ਤੁਸੀਂ ਸ਼ਾਇਦ ਉਹਦਾ ਨਾਂ ਉਹਦਾ ਸੁਣਿਆ ਹੋਣਾ ਗੀਤ, ਅਰਜਨ ਢਿੱਲੋਂ ਦਾ ਨਵਾਂ ਗੀਤ, ਉਹਦੇ ਬੰਨਿਆ ਡੌਲੇ 'ਤੇ ਕੋਹੀਨੂਰ ਹੁੰਦਾ ਸੀ, ਠੀਕ ਹੈ। ਉਹ ਗੀਤ ਵਿੱਚ ਉਹ ਨਾਂ ਲੈਂਦਾ ਹੁੰਦਾ ਗਾ ਆਪਣੇ ਬੰਤੂਰੇ ਦਾ, ਠੀਕ ਹੈ ਜੀ। ਬੰਤੂਰਾ ਉਹ ਵੀ ਇਹਨਾਂ ਦਾ ਹੀ ਸੀਗਾ, ਫਰਾਂਸ ਦਾ ਸੀਗਾ ਉਹ ਬੰਤੂਰਾ, ਠੀਕ ਹੈ ਜੀ। ਇਹੋ ਜਿਹੇ ਗੀਤ ਸੁਣ ਲਿਆ ਕਰੋ, ਠੀਕ ਹੈ ਜੀ। ਤਾਂ ਇਹਨਾਂ ਦੋਵਾਂ ਕੋਲੇ ਚਾਰਜ ਸੀ ਰਾਜੇ, ਅਗਸਤੇ ਅਤੇ ਗਾਰਡਨਰ। ਇਹ ਦੋਵੇਂ ਹੀ ਗੁਰੂ ਜੀ ਦੇ, ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਫੌਜ ਦੇ ਵਿੱਚ ਤੋਪਾਂ ਦਾ ਚਾਰਜ ਇਹਨੂੰ ਦਿੱਤਾ ਹੋਇਆ ਸੀਗਾ। ਕਹਿੰਦੇ ਜੀ, ਕਿਸ ਲੜਾਈ ਵਿੱਚ ਜੇਤੂ ਹੋਣ ਮਗਰੋਂ ਬਰਤਾਨਵੀ ਗਵਰਨਰ ਨੇ ਪੰਜਾਬ ਦੇ ਮਹਾਰਾਜਾ ਦਲੀਪ ਸਿੰਘ ਦੇ ਨਾਲ 9 ਮਾਰਚ 1846 ਨੂੰ ਸੰਧੀ ਕਰ ਲਈ ਸੀਗੀ? ਤਾਂ ਇਹ ਰਾਜੇ ਨੇ ਕਿਹੜੀ ਦੁਆਰਾ ਸੰਧੀ ਕਰੀ ਸੀ, ਦੱਸੋ? ਤੁਹਾਡੇ ਸਾਹਮਣੇ ਹੈ। ਸਭਰਾਉਂ ਦੀ ਲੜਾਈ ਤੋਂ ਬਾਅਦ, ਸਭਰਾਉਂ ਦੀ ਲੜਾਈ ਦੇ ਵਿਚਾਲੇ ਨੇ 1846 ਦੇ ਵਿੱਚ ਸੰਧੀ ਕਰ ਲਈ ਸੀ ਆ ਕਿ ਜਿਹਦੇ ਤਹਿਤ ਉਹਨੂੰ ਪੰਜਾਬ ਦਾ ਉਹ ਬਣਾਤਾ ਸੀ ਮਹਾਰਾਜਾ, ਠੀਕ ਹੈ ਜੀ। ਇਹ ਇੰਗਲਿਸ਼ ਕਨਵਰਟ ਕਰਨ ਵਾਲਾ ਰਹਿ ਗਿਆ ਹੈ ਨਾ, ਚਲੋ ਕੋਈ ਗੱਲ ਨਹੀਂ। ਖਾਲਸਾ ਟਰੈਕਟ ਸੁਸਾਇਟੀ ਅੰਮ੍ਰਿਤਸਰ ਦੀ ਸਥਾਪਨਾ ਕਿਸ ਨੇ ਕੀਤੀ ਸੀਗੀ? ਖਾਲਸਾ ਟਰੈਕਟ ਸੁਸਾਇਟੀ ਅੰਮ੍ਰਿਤਸਰ ਦੀ ਸਥਾਪਨਾ ਕਿਹਨੇ ਕੀਤੀ ਸੀ ਜੀ? ਇਹ ਇਹਨਾਂ ਦੋਵਾਂ ਨੇ ਕੀਤੀ ਸੀਗੀ, ਭਾਈ ਵੀਰ ਸਿੰਘ ਜੀ ਅਤੇ ਭਾਈ ਕੌਰ ਸਿੰਘ ਜੀ, ਠੀਕ ਹੈ ਜੀ। ਇਹਨਾਂ ਦੋਨਾਂ ਦੁਆਰਾ ਕਰੀ ਗਈ ਸੀਗੀ। ਕਹਿੰਦੇ ਜੀ, ਇਹਨਾਂ ਵਿੱਚੋਂ ਕਿਹੜੀ ਨਦੀ ਬਿਆਸ ਦੀ ਸਹਾਇਕ ਨਦੀ ਨਹੀਂ ਹੈ? ਠੀਕ ਹੈ ਜੀ, ਕਿਹੜੀ ਨਦੀ ਵਿੱਚੋਂ ਬਿਆਸ ਦੀ ਸਹਾਇਕ ਨਦੀ ਕਿਹੜੀ ਨਹੀਂ ਹੈ? ਤਰੰਦਾ। ਤਰੰਦਾ ਨਹੀਂ ਹੈਗੀ ਜੀ। ਮੈਨੂੰ ਲੱਗਦਾ ਇਹ ਪ੍ਰਸ਼ਨ ਤੁਸੀਂ ਪਹਿਲੀ ਵਾਰੀ ਸੁਣੇ ਹੋਣਗੇ, ਠੀਕ ਹੈ ਜੀ। ਚਲੋ, ਮੈਨਗਰੋਵ ਡੈਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ? ਮੈਨਗਰੋਵ ਡੈਮ ਹੈ ਜਿਹੜਾ, ਇਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਜੀ? ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਜੀ, ਠੀਕ ਹੈ ਜੀ। ਕਿੱਥੇ? ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਕਾਫੀ ਰਹਿ ਗਈ ਯਾਰ ਕਨਵਰਟ ਕਰਨ ਵਾਲੇ। 1526 ਵਿੱਚ ਬਾਬਰ ਹੱਥੋਂ ਕਿਸ ਦੀ ਹਾਰ ਪਿੱਛੋਂ, ਠੀਕ ਹੈ ਜੀ, ਪੰਜਾਬ ਮੁਗਲਾਂ ਦੇ ਅਧਿਕਾਰ ਦਾ ਖੇਤਰ ਹੋ ਗਿਆ? ਤੁਹਾਨੂੰ ਦੱਸਿਆ ਰਾਜੇ, ਬਾਬਰ ਨੇ ਪੰਜਾਬ 'ਤੇ ਪੰਜ ਹਮਲੇ ਕੀਤੇ ਸੀਗੇ। ਲਾਸਟ ਹਮਲਾ ਹੈਗਾ ਸੀ ਤਾਂ 1526 ਈਸਵੀ ਦੇ ਵਿੱਚ। ਤਾਂ ਉਸ ਸਮੇਂ ਲੋਧੀ ਵੰਸ਼ ਰਾਜ ਕਰ ਰਿਹਾ ਸੀ। ਲੋਧੀ ਵੰਸ਼ ਦੇ ਤਿੰਨ ਰਾਜੇ ਹੋਏ ਆ ਮੇਨ। ਮੇਨ ਕੀ ਹੋਈ ਤਿੰਨ ਹੈਗੇ। ਸਭ ਤੋਂ ਪਹਿਲਾਂ ਰਾਜੇ ਬਹਿਲੋਲ ਲੋਧੀ, ਜਿਹਨੇ ਲੋਧੀ ਵੰਸ਼ ਦੀ ਨੀਂਹ ਰੱਖੀ ਸੀ। ਦੂਜੇ ਨੰਬਰ 'ਤੇ ਸਿਕੰਦਰ ਲੋਧੀ, ਜਿਹਨੇ ਆਗਰਾ ਤੇ ਲੁਧਿਆਣਾ ਸ਼ਹਿਰ ਵਸਾਇਆ ਸੀ। ਤੀਜਾ ਹੈਗਾ ਸੀ ਇਬਰਾਹਿਮ ਲੋਧੀ, ਠੀਕ ਹੈ ਜੀ, ਜਿਹੜਾ ਪਾਣੀਪਤ ਦੀ ਲੜਾਈ ਦੇ ਵਿੱਚ 1526 ਦੇ ਵਿੱਚ, ਪਾਣੀਪਤ ਦੀ ਪਹਿਲੀ ਜੰਗ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ, ਠੀਕ ਹੈ ਜੀ, ਮਾਰਤਾ ਸੀ ਬਾਬਰ ਨੇ। ਤਾਂ ਇਹ ਹੈਗਾ ਜੀ ਆਪਣਾ ਇਬਰਾਹਿਮ ਲੋਧੀ, ਸੀ ਨੰਬਰ ਆਪਸ਼ਨ।
ਕਹਿੰਦੇ ਜੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਬਟਾਲਾ ਵਿਖੇ ਕਿਸ ਪਿੰਡ ਦੇ ਖਜ਼ਾਨਚੀ ਦੀ ਪੁੱਤਰੀ ਨਾਲ ਹੋਇਆ ਸੀ? ਇੱਕ ਵਾਰ ਤਾਂ ਪੇਪਰ 'ਚ ਇਹ ਰਿਪੀਟ ਹੋਇਆ, ਇੱਕ ਵਾਰੀ ਇਹ ਹੋਇਆ ਵਾ ਕਿ ਗੁਰੂ ਨਾਨਕ ਦੇਵ ਜੀ ਦਾ ਸਹੁਰਾ ਸਾਹਿਬ ਕੀ ਨੌਕਰੀ ਕਰਦੇ ਸੀ, ਉਹਨਾਂ ਦੇ ਸਹੁਰਾ ਸੀ ਜਿਹੜੇ, ਉਹ ਕਿਸ ਪੇਸ਼ੇ ਨਾਲ ਸੰਬੰਧਿਤ ਸੀ? ਇਹ ਪੇਪਰ ਵਿੱਚ PCS ਦੇ ਵਿੱਚ ਰਿਪੀਟ ਹੋਇਆ ਹੋਇਆ ਸੋਹਣੇ ਪੇਪਰ ਇਹ ਜਿਹਾ। ਤਾਂ ਉਹ ਖਜ਼ਾਨਚੀ ਸੀ ਜੀ, ਠੀਕ ਹੈ। ਤਾਂ ਇਹ ਖਜ਼ਾਨਚੀ ਦੀ ਪੁੱਤਰੀ ਨਾਲ ਹੋਇਆ ਸੀ, ਤਾਂ ਉਹ ਕਿੱਥੋਂ ਦਾ ਖਜ਼ਾਨਚੀ ਸੀ ਜਿਨ੍ਹਾਂ ਦੀ ਪੁੱਤਰੀ ਨਾਲ ਇਹਨਾਂ ਦਾ ਗੁਰੂ ਜੀ ਦਾ ਵਿਆਹ ਹੋਇਆ ਸੀਗਾ ਜੀ? ਉਹ ਹੈਗਾ ਜੀ ਪੱਖੋਕੇ, ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਨੇ ਗੁਰਗੱਦੀ ਕਿਸ ਗੁਰੂ ਸਾਹਿਬਾਨ ਨੂੰ ਦਿੱਤੀ ਸੀਗੀ? ਗੁਰੂ ਅਰਜਨ ਦੇਵ ਜੀ ਨੇ ਆਪਦੇ ਪੁੱਤਰ ਨੂੰ ਦਿੱਤੀ ਸੀ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ, ਜਿਨ੍ਹਾਂ ਦੀ ਖੁਸ਼ੀ ਦੇ ਵਿੱਚ ਇਹਨਾਂ ਨੇ 1595 ਦੇ ਵਿੱਚ ਹਰਗੋਬਿੰਦਪੁਰਾ ਵਸਾਇਆ ਸੀਗਾ। ਮੀਰੀ ਅਤੇ ਪੀਰੀ ਦੇ ਮਾਲਕ ਹੈ ਜਿਹੜੇ, ਉਹ ਵੀ ਆਪਣੇ ਸ੍ਰੀ ਗੁਰੂ ਹਰਗੋਬਿੰਦ ਜੀ ਹੈ ਜੀ, ਠੀਕ ਹੈ ਜੀ। ਮੀਰੀ ਤੇ ਪੀਰੀ ਦੋ ਤਲਵਾਰਾਂ ਪਾਈਆਂ ਸੀਗੀਆਂ। ਅਤੇ ਜਿਹੜੀ ਆਪਾਂ ਦੀਵਾਲੀ ਮਨਾਉਂਦੇ ਹਾਂ ਰਾਜੇ, ਉਹ ਵੀ ਇਹ ਦੀਵਾਲੀ ਵਾਲੇ ਦਿਨ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਿਆਂ ਨੂੰ ਛੁਡਵਾ ਕੇ ਲਿਆਏ ਸੀਗੇ, ਠੀਕ ਹੈ ਜੀ, ਅਤੇ ਆਪਣੇ ਜਹਾਂਗੀਰ ਦੀ ਉਹਦੇ ਵਿੱਚੋਂ ਜੇਲ੍ਹ 'ਚੋਂ, ਠੀਕ ਹੈ। ਅਤੇ ਤਾਂ ਕਰਕੇ ਰਾਜੇ ਇਹ ਬਾਅਦ ਵਿੱਚ ਜਹਾਂਗੀਰ ਸੀ ਜਿਹੜਾ, ਉਹ ਗੁਰੂ ਜੀ ਨਾਲ ਮਿੱਤਰਤਾ ਵੀ ਕਰਨਾ ਚਾਹੁੰਦਾ ਸੀ। ਇਹਨਾਂ ਦੇ ਫਾਦਰ ਸਾਹਿਬ ਨੂੰ ਸ਼ਹੀਦ ਕਰਨ ਤੋਂ ਬਾਅਦ ਆਪਣੇ ਪੰਜਵੇਂ ਗੁਰੂ ਜੀ ਨੂੰ, ਜਿਹੜੇ ਆਪਣੇ ਪਹਿਲੇ ਸ਼ਹੀਦ ਹੈਗੇ, ਬਾਅਦ ਵਿੱਚ ਇਹਨੇ ਮਿੱਤਰਤਾ ਵੀ ਕਰ ਲਈ ਸੀ ਗੁਰੂ ਜੀ ਨਾਲ, ਠੀਕ ਹੈ ਜੀ, ਅਤੇ ਜਹਾਂਗੀਰ ਨੇ। ਚਲੋ, ਸਿੱਖਾਂ ਦੇ ਅੱਠਵੇਂ ਗੁਰੂ ਸਾਹਿਬਾਨ ਕੌਣ ਹਨ? ਕਿਉਂਕਿ ਬੱਚੇ ਨਾ ਜੀ ਸ਼੍ਰੀ ਹਰੀ ਕ੍ਰਿਸ਼ਨ ਰਾਏ ਅਤੇ ਹਰੀ ਰਾਏ 'ਚ ਬਹੁਤ ਉਲਝ ਜਾਂਦੇ, ਬਹੁਤ ਉਲਝੇ, ਦੋਨਾਂ 'ਚ ਕਨਫਿਊਜ਼ ਹੋ ਜਾਂਦੇ ਹੈਗੇ, ਠੀਕ ਹੈ ਜੀ। ਤਾਂ ਜਿਹੜੇ ਅੱਠਵੇਂ ਗੁਰੂ ਸੀ ਆਪਣੇ, ਉਹ ਹੈਗੇ ਸ਼੍ਰੀ ਹਰੀ ਕ੍ਰਿਸ਼ਨ ਜੀ, ਜਿਨ੍ਹਾਂ ਨੂੰ ਬਾਲਾ ਪੀਰ ਵੀ ਕਿਹਾ ਜਾਂਦਾ, ਠੀਕ ਹੈ ਜੀ। ਸ਼੍ਰੀ ਹਰੀ ਕ੍ਰਿਸ਼ਨ ਜੀ ਹੈ ਜਿਹੜੇ, ਇਹ ਕਿੰਨਵੇਂ ਗੁਰੂ ਹੈ ਜੀ ਆਪਣੇ? ਅੱਠਵੇਂ ਗੁਰੂ ਹੈਗੇ। ਅਤੇ ਇਹਨਾਂ ਦਾ ਜਨਮ ਕਿੱਥੇ ਹੋਇਆ ਰਾਜੇ? ਕੋਈ ਕੈਂਡੀਡੇਟ ਦੱਸ ਸਕਦਾ ਮੈਨੂੰ ਹਰੀ ਰਾਏ ਜੀ ਦਾ ਜਨਮ ਕਿੱਥੇ ਹੋਇਆ ਸੀ? ਕੀਰਤਪੁਰ ਦੇ ਵਿੱਚ ਜਨਮ ਹੋਇਆ ਸੀ ਇਹਨਾਂ ਦਾ, ਠੀਕ ਹੈ ਜੀ। ਇਹਨਾਂ ਜਨਮ ਕਿੱਥੇ ਹੋਇਆ ਸੀ ਰਾਜੇ? ਕੀਰਤਪੁਰ ਦੇ ਵਿੱਚ ਆਇਆ ਹੋਇਆ ਸੀਗਾ। ਇਹਨਾਂ ਦੇ ਨਾਲ ਇਹਨਾਂ ਨੇ ਇੱਕ ਪ੍ਰਣਾਲੀ ਸਥਾਪਿਤ ਕੀਤੀ ਸੀ ਆਯੁਰਵੈਦਿਕ ਦਵਾਈ ਦੀ, ਆਯੁਰਵੈਦਿਕ ਦਵਾਈ ਪ੍ਰਣਾਲੀ। ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਹੋਇਆ ਹੈਗਾ ਕਿ ਆਯੁਰਵੈਦਿਕ ਦਵਾਈ ਪ੍ਰਣਾਲੀ ਦੀ ਸ਼ੁਰੂਆਤ ਕਿਹੜੇ ਸਿੱਖ ਗੁਰੂ ਦੁਆਰਾ ਕਰੀ ਗਈ ਸੀਗੀ, ਠੀਕ ਹੈ ਜੀ। ਦੂਜੀ ਗੱਲ ਇਹਨਾਂ ਨੇ, ਨਹੀਂ ਨਹੀਂ, ਉਹ ਤਾਂ ਸੱਤਵੇਂ ਗੁਰੂ ਦੁਆਰਾ ਕਰੀ ਗਈ ਸੀ, ਸੋਰੀ ਰਾਜੇ, ਉਹ ਸੱਤਵੇਂ ਗੁਰੂ ਦੁਆਰਾ ਕਰੀ ਗਈ ਸੀ। ਕਨਫਿਊਜ਼ ਹੋ ਗਿਆ ਕਿਉਂਕਿ ਲਗਾਤਾਰ ਜੋ ਲੈਕਚਰ ਚੱਲਦਾ ਰਹਿੰਦਾ ਨਾ, ਅਤੇ ਉਹ ਕਨਫਿਊਜ਼ ਹੋ ਜਾਂਦਾ, ਠੀਕ ਹੈ। ਉਹ ਸੱਤਵੇਂ ਗੁਰੂ ਦੁਆਰਾ ਕਰੀ ਗਈ ਸੀ। ਹਾਂ, ਇਹਨਾਂ ਨੂੰ ਬਾਲਾ ਪੀਰ ਵੀ ਕਿਹਾ ਜਾਂਦਾ ਰਾਜੇ। ਅਤੇ ਇਹਨਾਂ ਨੂੰ ਇਹ ਜੋਤੀ ਜੋਤ ਸਮਾਏ ਸੀ ਨਾ ਗੁਰੂ ਹਰੀ ਰਾਏ ਜੀ ਨੂੰ, ਜੋਤੀ ਜੋਤ ਚੇਚਕ ਦੀ ਬਿਮਾਰੀ ਕਰਕੇ ਇਹਨਾਂ ਨੂੰ ਜੋਤੀ ਜੋਤ ਸਮਾ ਗਏ ਸੀਗੇ, ਠੀਕ ਹੈ ਜੀ। ਚੇਚਕ ਦੀ ਬਿਮਾਰੀ ਦੇ ਨਾਲ ਇਹਨਾਂ ਨੂੰ ਜੋਤੀ ਜੋਤ ਸਮਾ ਗਏ ਸੀਗੇ। ਅਤੇ ਲਾਸਟ ਦੇ ਵਿੱਚ ਜਦੋਂ ਇਹ ਕਾਲ ਚਲਾਣਾ ਕੀਤਾ ਸੀ ਰਾਜੇ, ਇਹਨਾਂ ਨੇ ਆਪਦੇ ਮੂੰਹੋਂ ਦੋ ਸ਼ਬਦ ਬੋਲੇ ਸੀ, ਬਾਬਾ ਬਕਾਲਾ। ਬਾਬਾ ਬਕਾਲਾ, ਬਾਬਾ ਬਕਾਲਾ ਕਿਹੜੇ ਸ਼੍ਰੀ ਗੁਰੂ ਜੀ ਨੂੰ ਕਿਹਾ ਜਾਂਦਾ? ਨੌਵੇਂ ਗੁਰੂ ਜੀ ਨੂੰ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬਾਬਾ ਬਕਾਲਾ ਦੇ ਨਾਮ ਨਾਲ ਜਾਣਿਆ ਜਾਂਦਾ ਗਾ, ਠੀਕ ਹੈ ਜੀ। ਦੂਸਰੀ ਗੱਲ ਰਾਜੇ, ਜਦੋਂ ਇਹ ਦਿੱਲੀ ਗਏ ਸੀਗੇ ਇੱਕ ਵਾਰੀ, ਠੀਕ ਹੈ ਜੀ, ਤਾਂ ਇਹ ਕਿਹਦੇ ਘਰੇ ਰੁਕੇ ਸੀ? ਇਹ ਮਿਰਜ਼ਾ ਜੈ ਸਿੰਘ ਦੇ ਘਰ ਰੁਕੇ ਸੀਗੇ। ਠੀਕ ਹੈ ਜੀ, ਮਿਰਜ਼ਾ ਜੈ ਸਿੰਘ ਦੇ ਘਰ ਰੁਕੇ ਸੀਗੇ ਜਦੋਂ ਇਹ ਦਿੱਲੀ ਗਏ ਸੀਗੇ, ਜਿਹਨੂੰ ਅੱਜ ਕੱਲ੍ਹ ਆਪਾਂ ਜਾਣਦੇ ਹਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਨਾਂ ਨਾਲ ਜਾਣਦੇ ਹਾਂ। ਠੀਕ ਹੈ ਜੀ, ਗੁਰਦੁਆਰਾ ਬੰਗਲਾ ਸਾਹਿਬ ਦੇ ਨਾਂ ਨਾਲ ਜਾਣਦੇ ਹਾਂ। ਚਲੋ ਜੀ, ਬਾਬਾ ਬੰਦਾ ਸਿੰਘ ਬਹਾਦਰ ਵਾਸਤੇ ਬਣਾਈ ਪੰਜ ਸਿੱਖਾਂ ਦੀ ਕਮੇਟੀ ਦਾ ਇਹਨਾਂ ਦੇ ਵਿੱਚੋਂ ਕਿਹੜਾ ਹਿੱਸਾ ਨਹੀਂ ਹੈਗਾ ਸੀਗਾ? ਇਹ ਪੁੱਛ ਰਹੇ ਨੇ ਕਿਹੜਾ ਹਿੱਸਾ ਨਹੀਂ ਹੈਗਾ ਸੀ ਜੀ। ਵਿਨੋਦ ਸਿੰਘ ਵੀ ਹੈਗਾ ਸੀ, ਕਾਹਨ ਸਿੰਘ ਵੀ ਹੈਗਾ ਸੀ, ਰਾਮ ਸਿੰਘ ਵੀ ਹੈਗਾ, ਰੂਪ ਸਿੰਘ ਇਹਦਾ ਹਿੱਸਾ ਨਹੀਂ ਹੈਗਾ ਸੀਗਾ। ਠੀਕ ਹੈ ਜੀ। ਸਰਹੰਦ ਦਾ ਨਵਾਬ ਵਜ਼ੀਰ ਖਾਂ ਚੱਪੜਚਿੜੀ ਦੀ ਜੰਗ ਵਿੱਚ ਕਦੋਂ ਮਾਰਿਆ ਗਿਆ ਸੀਗਾ? ਠੀਕ ਹੈ ਜੀ, ਹੁਣ ਨਾ ਡੇਟਾਂ ਤੋਂ ਅੱਗੇ ਨਾ ਰਾਜੇ ਪਿਛਲਾ ਪਿਛਲਾ ਸਾਲ ਪਾ ਦਿੰਦੇ ਸੀ ਇਕੱਲਾ, ਹੁਣ ਮੂਹਰਲੀਆਂ ਡੇਟਾਂ ਪਾਉਣ ਲੱਗ ਗਏ, ਜਿਹਦੇ ਕਰਕੇ ਬੱਚੇ ਨੂੰ ਪਿਛਲਾ ਸਾਲ ਤਾਂ ਯਾਦ ਹੁੰਦਾ, ਮੂਹਰਲੀਆਂ ਡੇਟਾਂ ਨਹੀਂ ਯਾਦ ਹੁੰਦੀਆਂ। ਤਾਂ ਇਹ ਗੱਲ ਹੈਗੀ ਜੀ 12 ਮਈ 1710 ਦੇ ਵਿੱਚ ਬੰਦਾ ਸਿੰਘ ਬਹਾਦਰ ਵੱਲੋਂ ਇਹਨਾਂ ਨੂੰ ਸੋਧਾ ਲਾਇਆ ਗਿਆ ਸੀਗਾ। ਠੀਕ ਹੈ ਜੀ, ਸਰਬੱਤ ਖਾਲਸਾ ਵੱਲੋਂ ਕਿਸ ਨੂੰ ਮੁਖੀ ਥਾਪਿਆ ਗਿਆ ਸੀ ਅਤੇ ਨਵਾਬ ਦੀ ਉਪਾਧੀ ਦਿੱਤੀ ਗਈ ਸੀਗੀ? ਠੀਕ ਹੈ ਜੀ, ਸਰਬੱਤ ਖਾਲਸਾ ਵੱਲੋਂ ਕਿਸ ਨੂੰ ਮੁਖੀ ਥਾਪਿਆ ਗਿਆ ਸੀਗਾ ਤੇ ਉਹਨੂੰ ਨਵਾਬ ਦੀ ਉਪਾਧੀ ਦਿੱਤੀ ਗਈ ਸੀ? ਇਹ ਹੈਗੇ ਜੀ ਆਪਣੇ ਸਰਦਾਰ ਕਪੂਰ ਸਿੰਘ ਜੀ, ਇਹਨਾਂ ਨੂੰ ਮੁਖੀ ਥਾਪਿਆ ਸੀਗਾ, ਨਾਲੇ ਨਵਾਬ ਦੀ ਉਪਾਧੀ ਦਿੱਤੀ ਗਈ ਸੀਗੀ। ਖਾਲਸਾ ਦੀਆਂ ਸਾਰੀਆਂ ਫੌਜਾਂ 1748 ਦੇ ਵਿੱਚ ਇੱਕ ਝੰਡੇ ਹੇਠ ਇਕੱਠੀਆਂ ਹੋਈਆਂ ਨੂੰ ਕੀ ਕਿਹਾ ਜਾਂਦਾ ਗਾ? ਇਹ ਕਹਿੰਦੇ ਆ ਜੀ, ਕੀ ਕਿਹਾ ਜਾਂਦਾ ਗਾ ਦੱਸੋ? ਇਹ ਕਿਹਾ ਜਾਂਦਾ ਜੀ ਦਲ ਖਾਲਸਾ। ਇਹ ਕਿਹਾ ਜਾਂਦਾ ਜੀ ਦਲ ਖਾਲਸਾ। ਠੀਕ ਹੈ ਜੀ, ਸਰਬੱਤ ਖਾਲਸਾ ਬਣਾਇਆ ਜਾਂਦਾ ਸੀ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਤੇ। ਉਹਦੇ ਵਿੱਚ ਗੱਲਾਂ, ਉਹ 'ਚ ਮੁੱਦੇ ਕੀ ਹੁੰਦੇ ਸੀਗੇ ਕਿ ਕਿਵੇਂ ਸਿੱਖੀ ਨੂੰ ਪ੍ਰਚਾਰ ਕਰਨਾ, ਸਿੱਖੀ ਦੇ ਮੁੱਦੇ ਉਠਾਏ ਜਾਂਦੇ ਸੀਗੇ ਉਦੋਂ। ਮਹਾਰਾਜਾ ਰਣਜੀਤ ਸਿੰਘ ਵੱਲੋਂ ਅਟਕ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਗਈ ਸੀਗੀ? ਅਟਕ ਤੇ ਕਦੋਂ ਜਿੱਤ ਪ੍ਰਾਪਤ ਕੀਤੀ ਸੀ? ਆਹ ਤਾਂ ਕੱਟ ਦੋ ਆਪਸ਼ਨ, ਇਹਦਾ ਦੋ ਆਪਾਂ ਕਰ ਚੁੱਕੇ ਹਾਂ। ਅੱਜ ਇਹ 'ਚ ਤਿੱਕੜੀ ਦੀ ਸੰਧੀ ਹੋਈ ਸੀਗੀ। ਤਾਂ ਆਪਸ਼ਨ ਕਿਹੜੀ? ਦੇਖੋ ਨਾ, ਜੇ ਤੁਹਾਨੂੰ ਪ੍ਰਸ਼ਨ ਨਾ ਵੀ ਆਉਂਦਾ ਹੋਵੇ ਨਾ, ਜੇ ਤੁਹਾਨੂੰ ਮਾੜੀ ਮੋਟੀ ਨੌਲੇਜ ਹੈਗੀ ਤਾਂ ਵੀ ਕਰ ਸਕਦੇ। ਇੱਥੇ ਲਾਹੌਰ ਜਿੱਤਿਆ ਸੀਗਾ ਇਹਦੇ ਨਾਲ 1807 ਆਪਾਂ ਪਹਿਲਾਂ ਕਰਕੇ ਵਗ ਗਏ, 1737 ਦੇ ਵਿੱਚ ਸੰਧੀ ਹੋਈ ਸੀਗੀ, ਤਾਂ ਇਹ ਫਿਰ 13 ਆਉਂਦਾ ਗਾ। ਆਪਸ਼ਨ ਕੱਟ ਗਈ, ਨਾ ਵੀ ਆਉਂਦਾ ਹੁੰਦਾ ਆਪਾਂ ਨੂੰ ਤਾਂ ਵੀ ਆਉਂਦਾ ਹੁੰਦਾ ਇਹ। ਠੀਕ ਹੈ ਜੀ, ਤਾਂ ਬੀ ਨੰਬਰ ਆਪਸ਼ਨ ਆਪਣਾ ਆਨਸਰ ਆ ਗਿਆ। ਤਾਂ ਰਾਜੇ ਇਹਦੇ ਨਾਲ ਆਪਣੇ 25 ਦੇ 25 ਪ੍ਰਸ਼ਨ ਕੰਪਲੀਟ ਹੁੰਦੇ ਆ। ਬਾਕੀ ਰਾਜੇ ਜੇ ਤੁਸੀਂ ਬੈਚ ਜੁਆਇਨ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਰਾਜੇ। ਹਜੇ ਵੀ ਕੋਈ ਆਪਣਾ ਬਾਹਲਾ ਫੀਸ ਨਹੀਂ ਅਪਡੇਟ ਕੀਤੀ, ਹਜੇ ਵੀ ਤੁਹਾਡੇ ਕੋਲ ਇੱਕ ਮੰਥ ਦੇ ਵਿੱਚ ਵਿੱਚ ਤੁਸੀਂ ਇਹ ਪਰਚੇਜ ਕਰ ਸਕਦੇ ਹੋ, ਕਿਉਂਕਿ ਰਾਜੇ ਬੈਚ ਦਾ ਪ੍ਰਾਈਜ਼ ਉਹੀ ਰਹਿਣਾ ਗਾ। ਜੇ ਪਹਿਲਾਂ ਲਓਗੇ ਰਾਜੇ, ਤੁਸੀਂ ਪੜ੍ਹ ਲਓਗੇ, ਤੁਹਾਡਾ ਸਿਲੇਬਸ ਕਵਰ ਹੋ ਜਾਊਗਾ। ਠੀਕ ਹੈ, ਕਿਉਂਕਿ ਰਾਜੇ ਆਪਾਂ ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ 'ਤੇ ਤਾਂ ਹੀ ਬੱਚੇ ਨੂੰ ਮੁਹੱਈਆ ਕਰਵਾ ਰਹੇ ਹਾਂ ਕਿ ਕੋਈ ਬੱਚਾ ਰਹਿ ਨਾ ਜਾਵੇ ਜੇ ਤੁਸੀਂ ਜੋਬ ਲੈਣੀ ਹੈ, ਕਿਉਂਕਿ ਇਹ ਸਭ ਤੋਂ ਪੁਰਾਣਾ ਚੈਨਲ ਆਪਣਾ ਜਿਹਨੇ ਸਭ ਤੋਂ ਵੱਧ ਸਿਲੈਕਸ਼ਨਾਂ ਕਰਵਾਈਆਂ। ਠੀਕ ਹੈ ਜੀ, ਬਾਕੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਰਾਜੇ। ਠੀਕ ਹੈ, ਤੇ ਬਾਕੀ ਲੈਕਚਰ ਕਿਵੇਂ ਲੱਗਦਾ ਇਹ ਵੀ ਤੁਸੀਂ ਆਦੇ ਸੁਝਾਅ ਕਮੈਂਟ ਜ਼ਰੂਰ ਕਰਿਆ ਕਰੋ ਰਾਜੇ ਵੱਧ ਤੋਂ ਵੱਧ। ਠੀਕ ਹੈ, ਬਾਕੀ ਲੈਕਚਰ ਤੁਹਾਨੂੰ ਮਿਲਦੇ ਰਹਿਣਗੇ ਪਰਮਾਤਮਾ ਦੀ ਕਿਰਪਾ ਨਾਲ, ਤੇ ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੋ ਰਾਜੇ ਸਾਰੇ। ਠੀਕ ਹੈ, ਤੇ ਮਿਹਨਤ ਆਪਾਂ ਦਿਨ ਦੁੱਗਣੀ ਰਾਤ ਚੌਗੁਣੀ ਕਰਕੇ ਕਰਨੀ ਆ ਦਿਨੋਂ ਦਿਨ। ਤੇ ਤੁਹਾਡਾ ਮੈਂ 31 ਮਾਰਚ ਤੱਕ 31 ਮਾਰਚ ਤੱਕ ਸਾਰਾ ਸਿਲੇਬਸ ਅਪਡੇਟ ਕਰਕੇ ਰਾਜੇ ਮੈਂ ਤੁਹਾਡਾ ਨਵਾਂ ਵੀ ਅਪਡੇਟ ਕਰਕੇ ਸਾਰਾ ਕੰਪਲੀਟ ਕਰਕੇ ਫਿਰ ਆਪਾਂ ਅਪ੍ਰੈਲ ਦੇ ਵਿੱਚ ਨਾ ਆਪਾਂ ਕੀ ਕਰਨਾ, ਇਸ ਵਾਰ ਮੋਕ ਟੈਸਟ ਰੱਖਿਆ ਕਰਾਂਗੇ, ਠੀਕ ਹੈ। ਤਾਂ ਕਰਕੇ ਕਹਿ ਰਹੇ ਕਿ ਛੇਤੀ ਛੇਤੀ ਸਿਲੇਬਸ ਕੰਪਲੀਟ ਕਰ ਲਓ। ਜੇ ਤੁਸੀਂ ਲੇਟ ਜੁਆਇਨ ਕਰੋਗੇ, ਕਵਰ ਹੋ ਜਾਊਗਾ ਉਦੋਂ ਵੀ ਕੋਈ ਵੱਡੀ ਗੱਲ, ਫਿਰ ਤੁਹਾਨੂੰ ਉਦੋਂ ਸਿਟਿੰਗ 8 ਤੋਂ 10 ਘੰਟੇ ਕਰਨੀ ਪਊ ਦਿਨ ਦੀ। ਹੁਣ ਜੇ ਤੁਸੀਂ ਦਿਨ ਦੀ 3-4 ਘੰਟੇ ਵੀ ਸਿਟਿੰਗ ਕਰਦੇ ਹੋ ਤਾਂ ਆਰਾਮ ਨਾਲ ਪੇਪਰ ਤੁਸੀਂ ਪਾਸ ਕਰ ਸਕਦੇ ਹੋ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਬਾਕੀ ਬਹੁਤ ਬੱਚੇ ਦੇ ਪ੍ਰਸ਼ਨ ਆ ਰਹੇ ਸੀ ਕਿ ਸਰ ਸਾਨੂੰ ਇਹ ਦੱਸੋ ਕਿ ਅਸੀਂ ਤਿਆਰੀ ਕਿਵੇਂ ਕਰੀਏ ਪੁਲਿਸ ਦੀ, ਕਿਹੜੀ ਕਰੰਟ ਅਫੇਅਰ ਕਰੀਏ, ਕਿਹੜੀਆਂ ਚੀਜ਼ਾਂ ਛੱਡੀਏ, ਕਿਹੜੀਆਂ ਨਹੀਂ ਕਰਨੀਆਂ, ਸਾਰਾ ਕੁਝ ਦੱਸੋ। ਉਹ ਤੁਹਾਨੂੰ ਰਾਜੇ ਮੈਂ ਦੱਸੂੰਗਾ, ਆਪਣੇ ਸਪੈਸ਼ਲ ਵੀਡੀਓ ਬਣਾਉਂਗਾ ਮੈਂ 2-3 ਦਿਨਾਂ ਦੇ ਵਿੱਚ ਵਿੱਚ, ਠੀਕ ਹੈ। ਤਾਂ ਉਸ ਹਿਸਾਬ 'ਤੇ ਤਿਆਰੀ ਕਰ ਲਿਓ। ਮੈਂ ਲਿਖ ਕੇ ਦਿੰਦਾ ਹੁੰਦਾ ਰਾਜੇ, ਮੈਂ ਨਾ ਹਵਾਈ ਤੀਰ ਨਹੀਂ ਮਾਰਦੇ ਹੁੰਦੇ ਆਪਾਂ, ਮੈਂ ਨਾਲ ਗਰੰਟੀ ਵੀ ਦਿੰਦਾ ਆਪਦੀ ਕਿ ਭਾਈ ਐਂ ਹੋਊਗਾ ਅਤੇ ਉਵੇਂ ਹੁੰਦਾ, ਠੀਕ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ।